ਚੜ੍ਹਦੇ ਵਾਲੇ ਪਾਸੇ ਜੋਧਪੁਰ ਚੀਮਾ ਖੇਡਦੇ ਆ ਤੇ ਛਿਪਦੇ ਵਾਲੇ ਪਾਸੇ ਬਾਂਦਰ ਡੋਡ। ਤੇ ਜੋਧਪੁਰ ਚੀਮੇ ਦਾ ਜਵਾਨ ਕਾਲੀ ਪੱਟੀ ਦੇ ਵਿੱਚ ਪਾਉਂਦਾ ਸੀ ਕਬੱਡੀ ਤੇ ਜਾਨ ਸਰ ਹੱਥ ਜੋੜੀ ਹੋਈ ਆ। ਪੀਲੀ ਪੱਟੀ ਦੇ ਵਿੱਚ ਨੌਜਵਾਨ ਨੇ ਗੁੱਟ ਫੜਿਆਗਾ ਤੇ ਕਹਿੰਦੇ ਘੁੰਮਣ ਦੀ ਭਮੀਰੀਏ ਘਮਾਉਣ ਵਾਲੇ ਆਇਆ ਤੇ ਵੇਖੋ ਕੀ ਬੰਦਾ ਛਡਾਉਣ ਦੀ ਕੋਸ਼ਿਸ਼ ਕਰਦਾ। ਉਹ ਬੱਲੇ ਜਵਾਨਾ ਤੇਰੇ ਨਹੀਂ ਰੀਸਾਂ ਤੇਰੀਆਂ। ਆਓ ਗੁੱਟ ਫੜ ਕੇ ਮਾਂ ਦੇ ਪੁੱਤ ਨੇ ਕਬਜ਼ੇ ਵਿੱਚ ਕੀਤਾ ਹੋਇਆ। ਉਧਰ ਦਰਸ਼ਕ ਵੀਰੋ ਇੱਕ ਜਵਾਨ ਬੋਰੀ ਚੱਕ ਰਿਹਾਗਾ, ਇੱਧਰ ਵੀ ਧਿਆਨ ਦਿਓ, ਬੋਰੀ ਚੱਕ ਰਿਹਾਗਾ। ਤੇ ਵਧਾਉਣਾ ਰੇਡ ਲੈ ਕੇ ਚੱਲਿਆ ਜਵਾਨ ਬਾਂਦਰ ਡੋਰ ਦੀ ਤਰਫੋਂ ਰੇਡ ਦੇ ਉੱਤੇ ਆ ਗੱਭਰੂ ਚੀਨੀ, ਚੀਨੀ ਦੀ ਕਬੱਡੀ। ਲਓ ਵੇਖੋ ਮੁਕਾਬਲਾ ਹੋਇਆ ਲਾਲ ਪੱਟੀ ਦੇ ਵਿੱਚ ਗੱਭਰੂ ਆਓ ਲੱਗਿਆ, ਵੇਖੋ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ। ਆਓ ਬੱਲੇ ਜਵਾਨਾ ਤੇਰੇ। ਆਓ ਜੋਧਪੁਰ ਚੀਮਾ ਦਾ ਗੱਭਰੂ ਕਬੱਡੀ ਪਾਉਂਦਾ। ਗੇਜਾ, ਆਓ ਗੇਜੇ ਦੀ ਕਬੱਡੀ ਮਿੱਤਰੋ। ਆਓ ਇੱਕ ਦੂਜੇ ਨਾਲ ਮਿਹਣੋ ਮਿਹਣੀ ਹੁੰਦੇ ਨੇ, ਕੁੱਕੜਾਂ ਵਾਂਗੂ ਲੜਦੇ ਆ। ਲਓ ਵੇਖੋ ਕੀ ਬਣਦਾ, ਹੋ ਗਿਆ ਸਾਹਮਣਾ ਜਵਾਨ ਦੇ ਨਾਲ। ਉਹ ਬੱਲੇ ਗੱਭਰੂ ਤੇਰੇ। ਆਹ ਵਾਂਦਰ ਡੋਰ ਦੀ ਤਰਫੋਂ ਤੇ ਸਾਹਮਣਾ ਕਰਦੇ ਨੇ ਕਿ ਜਵਾਨ ਚਾਵੇ ਸਟਾਪਰਾ ਜੋਧਪੁਰ ਚੀਮਾ ਦੇ ਗੱਭਰੂ। ਆਓ ਮੁਕਾਬਲਾ ਬੜੇ ਸੋਹਣੇ ਤਰੀਕੇ ਦੇ ਨਾਲ ਆਓ ਕੀਤੀ ਸਟਾਪ ਮਿੱਤਰੋ ਸਿੱਖ ਨੇ ਤੇ ਪੁਆਇੰਟ ਸਿੱਖ ਦੇ ਲਈ ਜੁੜਿਆ ਆਪਣੀ ਟੀਮ ਦੇ ਲਈ, ਜੋਧਪੁਰ ਚੀਮਾ ਦੇ ਲਈ। ਰੇਡ ਲੈ ਕੇ ਚੱਲਿਆ ਜਵਾਨ ਉਧਰਲੇ ਪਾਸੇ ਫੇਰ ਇੱਕ ਵਾਰ ਕਬੱਡੀ ਪਾਉਂਦਾਗਾ।
ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਡੇ ਅੱਜ ਦੇ ਮੁੱਖ ਮਹਿਮਾਨ
ਬਲਵੀਰ ਸਿੰਘ ਜੀ ਘੁੰਨਸ ਐਮਐਲਏ ਸਾਹਿਬ ਆਪਣੇ ਵਿੱਚ ਪਹੁੰਚ ਚੁੱਕੇ ਨੇ ਜੀ, ਬਹੁਤ ਬਹੁਤ ਧੰਨਵਾਦ।
ਸਾਡੇ ਅੱਜ ਦੇ ਮੁੱਖ ਮਹਿਮਾਨ
ਪੰਚਾਇਤ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਇਹਨਾਂ ਦਾ।
ਸੰਤ ਬਲਬੀਰ ਸਿੰਘ ਜੀ ਘੁੰਨਸ ਐਮਐਲਏ ਸਾਹਿਬ ਸਾਡੇ ਦਰਮਿਆਨ ਪਹੁੰਚਿਆ। ਰੇਡ ਲੈ ਕੇ ਚੱਲਿਆ ਫਿਰ ਇੱਕ ਵਾਰ ਚੀਨੀ ਸਾਹਮਣੇ ਜੇ ਰੰਗ ਦਾ ਗੱਭਰੂ ਪਾਉਂਦਾ ਕਬੱਡੀ। ਦਰਸ਼ਕੋ ਲੋ ਵੇਖਦੇ ਆ ਕਿਹਨੂੰ ਕਰਦਾ ਟੱਚ। ਜਾਫੀ ਖੜੇ ਨੇ ਸਿੱਖ ਹੋਰੀ ਤਿਆਰ। ਆਓ ਮੁਕਾਬਲਾ ਨਾਭੀ ਪੱਟੀ ਦੇ ਵਿੱਚ ਇੱਕ ਵਾਰ ਹੋਇਆ। ਲੋ ਵੇਖੋ ਕੀ ਬਣਦਾ, ਝੁਕਾਉਣੀ ਦੇਣ ਦੀ ਤਿਆਰੀ ਕਰਦਾ, ਬੜਾ ਹੀ ਚੁਕੰਨਾ ਤੇਜ਼। ਸਰੀਰਾਂ ਤੋਂ ਪਤਾ ਲੱਗਦਾ ਜਿਹੜੇ ਮਿਹਨਤਾਂ ਮਾਰਦੇ ਆ, ਖੁਰਾਕਾਂ ਖਾਂਦੇ ਨੇ। ਤੇ ਉਧਰ ਵੇਖੋ ਫਿਰ ਇੱਕ ਵਾਰ ਉਹ ਬੁੱਲੇ ਦੇ ਨਾਲ ਪਿਆ ਹੋਇਆ ਪੇਚਾ। ਬਾਂਦਰ ਟੋੜ ਦੀ ਤਰਫੋਂ ਫਿਰ ਕਬੱਡੀ ਪੈਂਦੀ ਆ ਗੁਰਮੀਤ ਦੀ। ਵੇਖੋ ਨੀਵੇਂ ਜਿਹਾ ਹੋ ਕੇ ਪਾਈ ਜਵਾਨ ਨੇ ਕਬੱਡੀ, ਕਿਹਨੂੰ ਕਰਦਾ ਟੱਚ। ਜਾਫੀ ਖੜੇ ਨੇ ਤਿਆਰ। ਸਹਿ ਕੇ ਚੱਲਿਆ ਚੀਮਾ ਜੋਧਪੁਰ ਦੀ ਤਰਫੋਂ ਫਿਰ ਇੱਕ ਵਾਰ ਗੱਭਰੂ ਪਾਉਂਦਾ ਕਬੱਡੀ ਮੀਤਾ। ਮੀਤੇ ਦੀ ਕਬੱਡੀ ਪੈਂਦੀ ਆ ਮਧਰੀ ਜੀ ਗੁੱਡੀ ਦਾ ਜਵਾਨ। ਉਧਰ ਖੜਾ ਇੱਕ ਕੰਨੀ ਉੱਤੇ ਬੁੱਲਾ, ਬੁੱਲੇ ਨੇ ਸੰਭਾਲੀ ਹੋਈ ਆ ਕਮਾਨ। ਉਧਰ ਹੋ ਗਿਆ ਮੁਕਾਬਲਾ ਬੁੱਲੇ ਦੇ ਨਾਲ ਹੀ, ਪੇਚਾ ਪੈ ਗਿਆ ਤੇ ਕੁੰਡੀਆਂ ਦੇ ਸਿੰਗ ਫਸਿਆ। ਵੇਖੋ ਕੀ ਬਣਦਾ, ਇੱਕ ਵਾਰੀ ਘੁੱਟ ਕੇ ਸੀਨੇ ਦੇ ਨਾਲ ਲਾਇਆ, ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਜਵਾਨ, ਪਰ ਕੋਈ ਮੌਕਾ ਨਹੀਂ। ਪੁਆਇੰਟ ਬੁੱਲੇ ਦੇ ਹਿੱਸੇ ਦੇ ਵਿੱਚ। ਇੱਕ ਵਾਰ ਖੜੇ ਨੇ ਤਿਆਰ ਜਵਾਨ, ਸਟਾਪਰ ਤਿਆਰ ਖੜੇ ਆ ਜੋਧਪੁਰ ਚੀਮਿਆਂ ਦੇ ਗੱਭਰੂ। ਸਿੱਖ ਹੋਰੀ ਖੜੇ ਨੇ ਤਿਆਰ ਤੇ ਮੁਕਾਬਲਾ ਵੇਖੋ ਹੋਇਆ ਫੇਰ ਇੱਕ ਵਾਰ। ਆਓ ਬੱਲੇ ਜਵਾਨਾ, ਬੈਕ ਵਾਲਾ ਗੇਰ ਪਾਇਆ ਚੀਨੀ ਤਿਆਰ ਜਵਾਨ। ਵੇਖੋ ਕਿਹਨੂੰ ਕਰਦਾ ਟੱਚ।
ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਇੱਕ ਵਾਰੀ ਮੂਹਰੇ ਲਾਈ ਫਿਰਦਾਗਾ। ਵੇਖੋ ਹੋ ਗਿਆ ਸਾਹਮਣਾ ਫਿਰ ਇੱਕ ਵਾਰ ਬੁੱਲੇ ਦੇ ਨਾਲ। ਆਓ ਬੱਲੇ ਤੇਰੇ ਬੁੱਲਿਆ, ਆਓ ਬੁੱਲੇ ਨੇ ਕੀਤੀ ਸਟਾਪ ਜਵਾਨ ਨੇ। ਵੇਖੋ ਕੀ ਬਣਦਾ। ਇੱਕ ਵਾਰੀ ਬਿਪਤਾ ਪਾ ਰੱਖੀ ਹੈ ਪਰ ਹਾਲੇ ਕੁਛ ਨਹੀਂ ਬਣ ਸਕਦਾ। ਇੱਧਰ 30 ਸਕਿੰਟਾਂ ਵਾਲਾ ਮਸਲਾ। ਗੁਰਮੀਤ ਬਾਂਦਰ ਜੋੜ ਵਾਲਾ ਗੱਭਰੂ ਫਿਰ ਕਬੱਡੀ ਪਾਉਂਦਾ। ਲਓ ਵੇਖੋ ਕੀ ਬਣਦਾ। ਆਓ ਹੋਇਆ ਮੁਕਾਬਲਾ, ਆਓ ਕਿੱਦਾਂ ਮਗਰ ਦੀ ਲਕੋਂ ਕਵਚ ਵੀ ਗਰਾਊਂਡ ਵਿੱਚ ਪਹੁੰਚ ਜਾਊਗੀ ਕੂਪੇ। ਲਓ ਵੇਖੋ ਉਧਰ ਫੇਰ ਇੱਕ ਵਾਰ ਮੁਕਾਬਲਾ ਬੁੱਲੇ ਦੇ ਨਾਲ ਹੋਇਆ। ਆਓ ਦੰਦਾ ਝਕੋਨੀਆਂ ਨੌਜਵਾਨ ਭੱਜਿਆ ਆਉਂਦਾਗਾ ਤੇ ਪੁਆਇੰਟ ਲੈ ਕੇ ਜੋਧਪੁਰ ਚੀਮੇ ਪਹੁੰਚਿਆਗਾ ਰੇਡ ਤੇ। ਫਿਰ ਇੱਕ ਵਾਰ ਚੀਨੀ, ਚੀਨੀ ਦੀ ਕਬੱਡੀ ਫਿਰ ਪੈਂਦੀ ਹੈ ਦਰਸ਼ਕ ਵੀਰੋ। ਬਾਂਦਰ ਜੋੜ ਦਾ ਜਵਾਨ ਪਾਉਂਦਾ ਕਬੱਡੀ। ਘੋਲ ਕਬੱਡੀ ਬਲਵਾਨ ਪੰਜਾਬੀ ਦੀ, ਖੇਡਾਂ ਦੇ ਵਿੱਚ ਧਾਕ ਜਮਾਉਣਾ ਸ਼ਾਨ ਪੰਜਾਬੀ ਦੀ। ਇਹ ਆ ਪੰਜਾਬੀਆਂ ਦੀ ਮਾਂ। ਪੰਜਾਬੀ ਵਾਂਝਾ ਹੋਣਾ ਜਿਹਨੇ ਆਪਣੇ ਬਚਪਨ ਦੇ ਵਿੱਚ ਇਹ ਖੇਡ ਨਾ ਖੇਡੀ ਹੋਵੇ, ਹਰ ਇੱਕ ਦੀ ਖੇਡ ਇਹ ਜਿਹੜੀ ਖੇਡ ਖੇਡ ਕੇ ਛੱਡੀ ਹੋਈ ਆ। ਉਧਰ ਜਵਾਨ ਕਬੱਡੀ ਕਾਲੀ ਪੱਟੀ ਦੇ ਵਿੱਚ ਪਾਉਂਦਾਗਾ। ਵੇਖੋ ਬੁੱਲੇ ਹੋਰੀ ਤਿਆਰ ਖੜੇ ਨੇ ਬਾਂਦਰ ਜੋੜ ਵਾਲੇ। ਆਉ ਲੱਗਿਆ ਬੁੱਲਾ, ਬੁੱਲੇ ਨੇ ਇੱਕ ਵਾਰੀ ਫੇਰ ਉਧਰ ਸਕੰਜਾ ਕੀਤਾ ਟਾਈਟਾ। ਕਲੰਪ ਦੀਆਂ ਚੂੜੀਆਂ ਕਸੀਆਂ ਨੇ। ਵੇਖੋ ਕੀ ਬਣਦਾ। ਬੁਰੀ ਤਰ੍ਹਾਂ ਜਕੜਿਆ ਹੋਇਆ ਮਾਂ ਦੇ ਪੁੱਤ ਨੇ ਕੋਈ ਮੌਕਾ ਨਹੀਂ ਤੇ ਪੁਆਇੰਟ ਗਿਆ।
ਵੀਰੇ ਸਾਈਡ ਤੇ ਆ ਜਾ।
ਲਓ ਗੁਰਮੀਤ ਕਬੱਡੀ ਫੇਰ ਪਾਉਂਦਾਗਾ। ਪੀਲੀ ਪੱਟੀ ਦੇ ਵਿੱਚ ਜਵਾਨ ਆ। ਵੇਖੋ ਕਿਹਨੂੰ ਕਰਦਾ ਟੱਚ ਆ। ਤਿਆਰ ਖੜੇ ਨੇ ਜਵਾਨ ਇਧਰਲੇ ਪਾਸੇ ਕੀਪੇ ਹੋਰੀ, ਇੱਕ ਪਾਸੇ ਕੀਪਾ ਦੂਜੇ ਪਾਸੇ ਸਿੱਖ, ਤੇ ਮੁਕਾਬਲਾ ਕੀਪੇ ਦੇ ਨਾਲ ਹੋ ਗਿਆ। ਲਓ ਵੇਖੋ ਕੀ ਬਣਦਾ। ਆਓ ਬੱਲੇ ਜਵਾਨਾ, ਇੱਕ ਵਾਰੀ ਦੋਨਾਂ ਦੇ ਦਰਮਿਆਨ ਸੰਘਰਸ਼ ਹੋਇਆ। ਆਓ ਬੱਲੇ ਗੱਭਰੂਆ ਤੇਰੇ ਕਮਾਲ ਕੀਤੀ ਆ। ਆਓ ਕੀਤਾ ਲਕੋਲੇ ਗੱਭਰੂਆ ਜਾਂਦੇ ਮੋਟੇ ਪੱਟੋ। ਆਓ ਕੀਤੀ ਸਟਾਪ। ਵੇਖੋ ਬਾਬਰੀ ਦੀ ਗੋਡੀ ਦਾ ਜਵਾਨ। ਆਓ ਬੁੱਲੇ ਨੇ ਕੀਤੀ ਸਟਾਪ, ਬੜਾ ਜ਼ਾਲਮ ਜਾਫੀ ਬੁੱਲਾ ਬਾਂਦਰ ਜੋੜ ਵਾਲਾ ਗੱਭਰੂ ਜਿਹਨੇ ਕੀਤਾ ਹੋਇਆ ਸਕੰਜਾ ਟੈਟ ਮਾਰਤਾ ਝੂਟੇ ਨੇ, ਕੋਈ ਮੌਕਾ ਨਹੀਂ ਦੇ ਰਿਹਾ। ਦੇਖੋ ਕੀ ਬਣਦਾ। ਖਿੱਚੀ ਤੁਰਿਆ ਆਉਂਦਾ ਬਾਈ, ਟਰੈਲੀ ਵੱਡੀ ਪੈ ਗਈ ਧੋ।
ਰਜਿੰਦਰ ਨੂੰ ਤੇ ਆਪਣੇ ਜੇ ਥਾੜਾ 30 ਸਕਿੰਟ ਦਾ ਸਮਾਂ ਰੱਖ ਰਹੇ ਨੇ, ਗੁਲਾਬ ਨੂੰ ਇਹਨਾਂ ਨੂੰ ਦਮ ਦਵਾਉਣਾ। ਇਹਨਾਂ ਨੇ ਮੈਚ ਕੱਲਾ ਕੱਲਾ ਸਾਡੇ ਕੋਲੇ 19 ਟੀਮਾਂ ਪਹੁੰਚ ਚੁੱਕੀਆਂ ਨੇ। ਅਸੀਂ ਟਾਈਆਂ ਕੱਢਣ ਲੱਗਿਆ ਫੇਰ ਅਸੀਂ ਕਿਸੇ ਦਾ ਕੋਈ ਇਤਰਾਜ਼ ਨਹੀਂ ਕਰਨਾ ਵੀ ਸਾਡੀ ਟੀਮ ਐਂਟਰ ਕਰ ਲਓ ਜੀ ਜਾਂ ਸਾਡੀ ਬੀ ਕਰ ਲਓ। ਅਸੀਂ ਕਿਸੇ ਦੀ ਓਪੀ ਨਹੀਂ ਕਰਨੀ, ਜਿਹੜੀਆਂ ਸਾਡੇ ਕੋਲ ਪਹਿਲਾਂ ਹੋਈਆਂ ਨੇ ਉਹੀ ਕਰਨੀਆਂ ਨੇ। ਸਾਡੇ ਕੋਲੇ ਮਾਲਵੇ ਦਾ ਬਹੁਤ ਹੀ ਪ੍ਰਸਿੱਧ ਪੇਂਡੂ ਖੇਡ ਮੇਲਾ ਜੰਡਾਵਾਲਾ ਜੰਜੂਕਾ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਤੇ ਯੁਵਕ ਭਲਾਈ ਕਲੱਬ ਜੰਡਾਵਾਲੇ ਵੱਲੋਂ 16ਵਾਂ ਸਾਲਾਨਾ ਟੂਰਨਾਮੈਂਟ ਕਰਵਾਇਆ ਜਾ ਰਿਹਾ 6, 7, 8 ਤੇ 9 ਫਰਵਰੀ ਨੂੰ। 2500 ਕਬੱਡੀ 52 ਕਿਲੋ 2000 1500, 46 ਕਿਲੋ 1500 1200, 40 ਕਿਲੋ 1200, 800, 33 ਕਿਲੋ।